ਔਰੰਗਜ਼ੇਬ ਨੇ ਆਪਣੇ ਸ਼ਹਿਜ਼ਾਦੇ ਬਹਾਦਰ ਸ਼ਾਹ ਨੂੰ ਕਈ ਗੱਲਾਂ ਸਿਖਾ-ਬੁਝਾ ਕੇ ਗੁਰੂ ਜੀ ਪਾਸ ਭੇਜਿਆ। ਬਹਾਦਰ ਸ਼ਾਹ ਨੇ ਗੁਰੂ ਜੀ ਪਾਸ ਬੈਠਦੇ ਹੀ ਪਿਤਾ ਦੀ ਦਿੱਤੀ ਸਿੱਖਿਆ ਅਨੁਸਾਰ ਸਵਾਲ ਕੀਤਾ ਕਿ ਤੁਹਾਡੇ ਪਿਤਾ ਨੇ ਬਾਦਸ਼ਾਹੀ ਬਾਗੀ ਦਾਰਾ ਸ਼ਿਕੋਹ ਦੀ ਮਦਦ ਕਿਉਂ ਕੀਤੀ? ਗੁਰੂ ਜੀ ਨੇ ਜਵਾਬ ਦੇਣ ਵਿੱਚ ਦੇਰ ਨਹੀਂ ਲਾਈ। ਉਹਨਾਂ ਕਿਹਾ, ਮਦਦ ਨਹੀਂ ਕੀਤੀ, ਦੁਖੀਏ ਦੀ ਸਹਾਇਤਾ ਕੀਤੀ ਹੈ। ਗੁਰੂ ਘਰ ਤਾਂ ਨਿਰਵੈਰ ਹੈ। ਉਸ ਨੇ ਬਾਦਸ਼ਾਹੀ ਵਿਰੋਧ ਕਰਕੇ ਦਾਰਾ ਸ਼ਿਕੋਹ ਦੀ ਮਦਦ ਨਹੀਂ ਕੀਤੀ, ਸਗੋਂ ਦੁਖੀਏ ਦੀ ਸਹਾਇਤਾ ਤੇ ਮਦਦ ਗੁਰੂ ਘਰ ਦਾ ਬਿਰਦ ਜਾਣ ਕੇ ਕੀਤੀ ਸੀ। ਗੁਰੂ ਘਰ ਕੋਈ ਵੀ ਸੁਆਲੀ ਜਾਵੇ, ਉਸ ਨੂੰ ਖਾਲੀ ਨਹੀਂ ਮੋੜਿਆ ਜਾਂਦਾ। ਸ਼ਹਿਜ਼ਾਦੇ ਨੇ ਇਸ ਜਵਾਬ ਨੂੰ ਸੁਣਨ ਮਗਰੋਂ ਫਿਰ ਹੋਰ ਗੱਲ ਪੁੱਛ ਲਈ, ਅੱਛਾ ਚੱਲੋ, ਇਹ ਤਾਂ ਠੀਕ ਹੈ, ਮਹਾਂਪੁਰਖ ਹਰ ਦੁਖੀਏ ਦੀ ਸਹਾਇਤਾ ਕਰਦੇ ਹਨ, ਪਰ ਤੁਸੀਂ ਆਪ ਸਿੱਧੇ ਤੌਰ 'ਤੇ ਬਾਦਸ਼ਾਹ ਨੂੰ ਮਿਲ ਕੇ ਉਸ ਦੀ ਤਸੱਲੀ ਕਿਉਂ ਨਹੀਂ ਕਰਾਂਦੇ? ਵਾਹ ਧੰਨ ਮੇਰੇ ਬਾਲ ਸਰੂਪ ਸਤਿਗੁਰ, ਨਾ ਝਕੇ ਨਾ ਉੱਕੇ। ਕਹਿਣ ਲੱਗੇ, ਜੇ ਤੇਰੇ ਪਿਤਾ ਦੀ ਸਾਡੇ ਵੱਡੇ ਭਰਾ ਦੇ ਮਿਲਣ ਤੇ ਗੱਲਬਾਤ ਕਰਨ ਨਾਲ ਤਸੱਲੀ ਨਹੀਂ ਹੋਈ ਤਾਂ ਸਾਡੇ ਮਿਲਣ ਨਾਲ ਤਸੱਲੀ ਕਿਵੇਂ ਹੋ ਜਾਵੇਗੀ? ਨਾਲੇ ਤਸੱਲੀ ਤਾਂ ਸਾਫ਼ ਹਿਰਦੇ ਵਾਲਿਆਂ ਦੀ ਹੁੰਦੀ ਹੈ, ਰਾਜਸੀ ਮਨੋਰਥਾਂ ਦੀ ਪ੍ਰਾਪਤੀਆਂ ਦੇ ਚਾਹਵਾਨ ਦੀ ਨਹੀਂ ਹੋਇਆ ਕਰਦੀ। ਰਾਜਸੀ ਮਨੋਰਥ ਤਾਂ ਨਿਰੇ ਹੀ ਛਲ ਕਪਟ ਤੇ ਖਿੰਨ ਭੰਗਰ ਹੁੰਦੇ ਹਨ। ਗੁਰੂ ਘਰ ਵਕਤੀ ਗੱਲਾਂ ਤੇ ਵਕਤੀ ਮਨੋਰਥਾਂ ਦਾ ਕਾਇਲ ਨਹੀਂ। ਗੁਰੂ ਘਰ ਤਾਂ ਰੱਬੀ ਤੇ ਸਦੀਵੀ ਸੱਚ ਦੇ ਮਨੋਰਥਾਂ ਦਾ ਪ੍ਰਚਾਰਕ ਹੈ। ਗੁਰੂ ਘਰ ਦੁਨਿਆਵੀ ਰਾਜਿਆਂ ਮਹਾਰਾਜਿਆਂ ਨੂੰ ਮਤਲਬੀ ਤੇ ਝੂਠਾ ਸਮਝਦਾ ਹੈ, ਪਰ ਫਿਰ ਵੀ ਇਹ ਰਾਜ ਤੇ ਬਾਦਸ਼ਾਹੀਆਂ ਨੂੰ ਰੱਬੀ ਦਾਤ ਸਮਝਦਾ ਹੈ, ਜਿਸ ਨੂੰ ਚੇਤੇ ਰੱਖ ਕੇ ਉਸ ਰਾਜ ਦੀ ਤਾਕਤ ਨਾਲ ਪਰਉਪਕਾਰ ਕਰੇ, ਗਰੀਬਾਂ ਨੂੰ ਸੁੱਖ ਦੇਵੇ, ਪਰਜਾ ਦੀ ਰਖਵਾਲੀ ਕਰੇ, ਤਾਂ ਐਸੇ ਰਾਜ ਨੂੰ ਰੱਬ ਵੱਲੋਂ ਬਰਕਤਾਂ ਤੇ ਪਰਜਾ ਦੀਆਂ ਅਸੀਸਾਂ ਪ੍ਰਾਪਤ ਹੁੰਦੀਆਂ ਹਨ। ਸਾਡੇ ਵਡਕੇ ਸ਼੍ਰੋਮਣੀ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਐਮਨਾਬਾਦ ਵਿੱਚ ਇਹੋ ਗੱਲ ਤੁਹਾਡੇ ਵਡਕੇ ਬਾਬਰ ਨੂੰ ਕਹੀ ਸੀ। ਉਸ ਵੱਲੋਂ ਇਹ ਸਿੱਖਿਆ ਪ੍ਰਵਾਨ ਕਰਨ 'ਤੇ ਹੀ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ ਸੀ। ਪਰ ਤੇਰਾ ਪਿਤਾ ਬਾਦਸ਼ਾਹਤ ਸੰਭਾਲਦੇ ਹੀ ਕਿਸ ਪਾਸੇ ਪੈ ਗਿਆ? ਸਾਡੇ ਪਿਤਾ ਜੀ ਨੇ ਸਭ ਕੁਝ ਜਾਣਦੇ ਵੀ ਤੁਹਾਡੇ ਨਾਲ ਗੱਲਬਾਤ ਕਰਨ ਲਈ ਆਪਣੇ ਵੱਡੇ ਪੁੱਤਰ ਤੇ ਸਾਡੇ ਭਰਾ ਰਾਮ ਰਾਏ ਜੀ ਨੂੰ ਤੁਹਾਡੇ ਪਿਤਾ ਪਾਸ ਭੇਜ ਦਿੱਤਾ ਸੀ। ਤੁਸੀਂ ਸੋਚ ਲਵੋ ਕਿ ਜੇ ਮੇਰੇ ਭਰਾ ਨਾਲ ਤੁਹਾਡੇ ਪਿਤਾ ਦੀਆਂ ਇੰਨੀਆਂ ਲੰਮੀਆਂ-ਲੰਮੀਆਂ ਮੁਲਾਕਾਤਾਂ ਕਰਕੇ ਤਸੱਲੀ ਨਹੀਂ ਹੋਈ, ਤਾਂ ਹੁਣ ਸਾਡੇ ਨਾਲ ਗੱਲਬਾਤ ਕਰਨ 'ਤੇ ਕਿਵੇਂ ਤਸੱਲੀ ਹੋ ਜਾਵੇਗੀ? ਬਾਲ ਗੁਰੂ ਦੀਆਂ ਵੱਡੇ-ਵੱਡੇ ਨੀਤੀਵਾਨਾਂ ਤੋਂ ਸਿਆਣੀਆਂ ਗੱਲਾਂ ਸੁਣ ਕੇ ਬਹਾਦਰ ਸ਼ਾਹ ਹੈਰਾਨ ਰਹਿ ਗਿਆ, ਪਰ ਫਿਰ ਵੀ ਰਹਿ ਨਾ ਸਕਿਆ ਤੇ ਕਿਹਾ, ਜੇ ਗੁਰੂ ਘਰ ਨਿਰਵੈਰ ਹੀ ਹੈ ਤਾਂ ਫਿਰ ਪਿਛਲੀਆਂ ਗੱਲਾਂ ਨੂੰ ਛੱਡ ਕੇ ਇੱਕ ਵਾਰੀ ਬਾਦਸ਼ਾਹ ਨੂੰ ਮਿਲੋ ਤੇ ਸਹੀ। ਨਹੀਂ, ਅਸੀਂ ਤਾਂ ਆਪਣੇ ਗੁਰੂ ਪਿਤਾ ਦੀ ਆਗਿਆ ਨੂੰ ਭੰਗ ਨਹੀਂ ਕਰ ਸਕਦੇ। ਸਾਡੇ ਪਿਤਾ ਜੀ ਦਾ ਹੁਕਮ ਹੈ, ਤੁਸਾਂ ਤੁਰਕਪਤੀ ਦੇ ਮੱਥੇ ਨਹੀਂ ਲੱਗਣਾ। ਇਸ ਲਈ ਉਸ ਨੇ ਜੋ ਗੱਲ ਪੁੱਛਣੀ ਹੈ, ਉਹ ਰਾਮ ਰਾਏ ਕੋਲੋਂ ਹੀ ਪੁੱਛੇ। ਅਸੀਂ ਆਪਣੇ ਪਿਤਾ ਜੀ ਦੇ ਹੁਕਮ ਤੇ ਆਗਿਆ ਦਾ ਪਾਲਣ ਕਰਾਂਗੇ, ਬਾਦਸ਼ਾਹ ਨੂੰ ਨਹੀਂ ਮਿਲਾਂਗੇ। ਸਾਡਾ ਕੰਮ ਕੇਵਲ ਗੁਰੂ ਨਾਨਕ ਦੇ ਦਰਸਾਏ ਮਾਰਗ ਸੱਚ ਤੇ ਸਤਮਾਰਗ ਦਾ ਉਪਦੇਸ਼ ਦੇਣਾ ਹੈ।
ਹਰੀ ਕੀਰਤ ਤੇ ਪ੍ਰਭੂ ਪ੍ਰੇਮ ਦੀਆਂ ਵਾਰਤਾ ਕਰਨ ਲਈ ਸਤਸੰਗ ਕਰਨਾ ਹੈ। ਸੋ ਅਸੀਂ ਆਪਣੇ ਮਾਰਗ 'ਤੇ ਚੱਲ ਰਹੇ ਹਾਂ। ਬਾਦਸ਼ਾਹ ਨੂੰ ਕਹੋ, ਉਹ ਆਪਣੇ ਰਾਜਸੀ ਮਾਰਗ 'ਤੇ ਚੱਲਦਾ ਜਾਏ। ਹੋਰ ਨਾ ਬਾਦਸ਼ਾਹ ਦਾ ਇਉਂ ਸਾਡੇ ਨਾਲ ਕੋਈ ਕੰਮ ਹੈ ਤੇ ਨਾ ਹੀ ਸਾਡਾ ਕੋਈ ਕੰਮ ਉਸ ਗੋਚਰੇ ਹੈ। ਇਉਂ ਔਰੰਗਜ਼ੇਬ ਨੇ ਬਹਾਦਰ ਸ਼ਾਹ ਨੂੰ ਗੁਰੂ ਜੀ ਪਾਸ ਭੇਜ ਕੇ ਗੁਰੂ ਜੀ ਦੀ ਗੌਰਵਤਾ ਦਾ ਪਤਾ ਕੀਤਾ। ਪਰ ਨਾਲ ਹੀ ਉਸਨੇ ਰਾਜਾ ਜੈ ਸਿੰਘ ਨੂੰ ਵੀ ਇਹ ਗੱਲ ਕਹੀ ਕਿ ਉਹ ਵੀ ਗੁਰੂ ਜੀ ਦੀ ਗੁਰਤਵ ਦਾ ਅੰਦਾਜ਼ਾ ਲਗਾਵੇ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।